ਕਿਰਤ ਵਿਭਾਗ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਕਾਰਜਸ਼ੀਲ ਹੈ, ਜੋ ਮੌਜੂਦਾ ਤਨਖਾਹ ਅਤੇ ਕਿਰਤ ਪ੍ਰਮਾਣੀਕਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਦੀ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਰਿਹਾ ਹੈ। ਇਹ ਸੰਘੀ ਫੰਡਿੰਗ ਲੈਪਸ ਦੇ ਕਾਰਨ ਇੱਕ ਅਸਥਾਈ ਰੁਕਾਵਟ ਤੋਂ ਬਾਅਦ ਆਇਆ ਹੈ, ਜਿਸ ਕਾਰਨ ਮਹੱਤਵਪੂਰਨ ਬੈਕਲਾਗ ਹੋਏ ਨੇ। ਮਾਲਕ ਹੁਣ ਨਵੀਆਂ ਅਰਜ਼ੀਆਂ ਦਾਇਰ ਕਰ ਸਕਦੇ ਨੇ, ਪਰ O F L C ਦੇ ਕਾਰਜਾਂ ਨੂੰ ਸਥਿਰ ਕਰਨ ਦੇ ਲਈ ਕੰਮ ਕਰਨ ਦੇ ਨਾਲ-ਨਾਲ ਵਧੇ ਹੋਏ ਪ੍ਰੋਸੈਸਿੰਗ ਸਮੇਂ ਦੀ ਉਮੀਦ ਕਰਨੀ ਚਾਹੀਦੀ ਹੈ। ਅਮਰੀਕੀ ਕਿਰਤ ਵਿਭਾਗ ਨੇ ਅਸਥਾਈ ਅਤੇ ਸਥਾਈ ਰੁਜ਼ਗਾਰ ਦੋਵਾਂ ਮੌਜੂਦਾ ਤਨਖਾਹਾਂ ਅਤੇ ਕਿਰਤ ਪ੍ਰਮਾਣੀਕਰਨ ਨਿਰਧਾਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਉੱਤੇ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਦਿੱਤੀ ਹੈ। ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਦੁਬਾਰਾ ਕਾਰਜਸ਼ੀਲ ਹੈ, ਜਿਸ ਦੇ ਨਾਲ ਮਾਲਕਾਂ ਨੂੰ ਨਵੀਆਂ ਅਰਜ਼ੀਆਂ ਦਾਇਰ ਕਰਨਾ ਅਤੇ ਫੈਸਲੇ ਦੀ ਉਡੀਕ ਕਰ ਰਹੇ ਲੋਕਾਂ ਨੂੰ ਟਰੈਕ ਕਰਨ ਦੀ ਆਗਿਆ ਮਿਲਦੀ ਹੈ। ਇੱਕ ਅਧਿਕਾਰਤ ਬਿਆਨ ਦੇ ਵਿੱਚ ਵਿਭਾਗ ਨੇ ਕਿਹਾ ਹੈ ਕਿ ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ O F L C ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਪਹੁੰਚਯੋਗ ਹੈ ਅਤੇ ਸਿਸਟਮ ਉਪਭੋਗਤਾਵਾਂ ਨੂੰ ਨਵੀਆਂ ਅਰਜ਼ੀਆਂ ਤਿਆਰ ਕਰਨ ਅਤੇ ਜਮ੍ਹਾਂ ਕਰਨ ਦੇ ਨਾਲ-ਨਾਲ ਅੰਤਿਮ ਨਿਰਧਾਰਨ ਤੱਕ ਉਹਨਾਂ ਦੀਆਂ ਅਰਜ਼ੀਆਂ ਦੇ ਨਾਲ ਜੁੜੀ ਜਾਣਕਾਰੀ ਜਮ੍ਹਾਂ ਕਰਨ ਬਾਰੇ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਅਸੀਂ ਇਸ ਦੇ ਨਾਲ ਹੋਣ ਵਾਲੀ ਕਿਸੇ ਵੀ ਅਸੁਵਿਧਾ ਦੇ ਲਈ ਮੁਆਫੀ ਚਾਹੁੰਦੇ ਹਾਂ ਅਤੇ O F L C ਦੇ ਪੂਰੀ ਤਰ੍ਹਾਂ ਸੰਚਾਲਨ ਸਥਿਤੀ ਦੇ ਵਿੱਚ ਵਾਪਸ ਆਉਣ ਤੇ ਤੁਹਾਡਾ ਸਬਰ ਦੀ ਕਦਰ ਕਰਦੇ ਹਾਂ।